ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਕਚਰੂਕਾ। ਦੋਸਤੋ, ਜਿਹੜੀਆਂ ਪੰਚਾਇਤ ਦੀਆਂ ਚੋਣਾਂ ਹੋ ਰਹੀਆਂ ਚਾਰ ਜਗ੍ਹਾ ਪੰਜਾਬ ਦੇ ਵਿੱਚ, ਉਹਦੇ ਤਹਿਤ ਅੱਜ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਵਿੱਚ ਹੋ ਰਹੀਆਂ ਤੇ ਪੁਲਿਸ ਵੱਲੋਂ ਅੱਜ ਜਿਹੜੀਆਂ ਪੂਰੀਆਂ ਤਿਆਰੀਆਂ ਕੀਤੀਆਂ ਤੇ ਪੁਲਿਸ ਪਾਰਟੀਆਂ ਨੂੰ ਵੱਖ-ਵੱਖ ਥਾਵਾਂ ਤੇ ਜਿਹੜਾ ਭੇਜਿਆ ਹੈ। ਉਹਦੇ ਸੰਬੰਧ 'ਚ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਤੇ ਕਿਸ ਤਰ੍ਹਾਂ ਉਹਨਾਂ ਨੇ ਗੱਲ, ਕਿਸ ਤਰ੍ਹਾਂ ਸਿਕਿਉਰਿਟੀ ਆਈ ਹੈ, ਅਸੀਂ ਉਸ ਵਕਤ 'ਚ ਗੱਲ ਕਰਾਂਗੇ। ਸੋ ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
Thank you Daljit.
So sir, ਜਿਹੜੇ ਕੱਲ੍ਹ ਇਲੈਕਸ਼ਨ ਹੋ ਰਹੀ ਹੈ ਤੇ ਉਹਦੇ ਵਿੱਚ ਪੁਲਿਸ ਪਾਰਟੀ ਨੂੰ ਤੁਸੀਂ ਇਲੈਕਸ਼ਨ ਤੇ ਕਿਹੜੇ ਕਿਹੜੇ ਕਿਸ ਤਰ੍ਹਾਂ ਦੀ ਸੁਰੱਖਿਆ ਵਿਵਸਥਾ?
ਦਲਜੀਤ ਜੀ, ਕੱਲ੍ਹ ਦਾ ਜਿਹੜਾ ਆਪਣਾ ਅ, ਚੱਬੇਵਾਲ ਹਲਕੇ ਦਾ ਜ਼ਿਮਨੀ ਚੋਣ ਹੈਗਾ, ਉਹਦੇ 'ਚ ਵੋਟਾਂ ਪੈਣੀਆਂ ਹੈਗੀਆਂ, ਜਿਵੇਂ ਤੁਹਾਨੂੰ ਪਤਾ ਹੈਗਾ, ਤੇ ਉਹਦੇ ਸੰਬੰਧ ਵਿੱਚ ਅ, ਹੁਸ਼ਿਆਰਪੁਰ ਪੁਲਿਸ ਵੱਲੋਂ ਬੜੇ ਚਾਕ ਚੌਬੰਦ ਪੁਖਤਾ ਸੁਰੱਖਿਆ ਇੰਤਜ਼ਾਮਾਤ ਕੀਤੇ ਗਏ ਹੈਗੇ, ਸੋ that ਅਸੀਂ ਇਨਸ਼ੋਰ ਕਰੀਏ ਕਿ ਫ੍ਰੀ, ਫੇਅਰ, ਸੁਰੱਖਿਅਤ ਇਲੈਕਸ਼ਨ ਹੋ ਸਕੇ ਤੇ ਵੱਧ ਤੋਂ ਵੱਧ ਵੋਟਰਸ ਜਿਹੜਾ ਹੈਗਾ ਇਸ 'ਚ ਪਾਰਟਿਸਿਪੇਟ ਕਰ ਸਕਣ। ਇਸ ਸੰਬੰਧ ਵਿੱਚ ਅਸੀਂ ਸਾਢੇ ਛੇ ਸੌ ਤੋਂ ਜ਼ਿਆਦਾ ਮੁਲਾਜ਼ਮ ਕੇਵਲ ਹਲਕਾ ਚੱਬੇਵਾਲ ਵਿੱਚ ਪੋਲਿੰਗ ਲੋਕੇਸ਼ਨਸ ਤੇ ਤੇ ਨਾਲ ਪੈਟਰੋਲਿੰਗ ਪਾਰਟੀਆਂ ਵਜੋਂ ਲਾਇਆ ਹੈਗਾ। ਨਾਲ ਜਿਹੜਾ ਹੈਗਾ ਪੂਰੇ ਹਲਕੇ ਦੀ ਸੀਲਿੰਗ ਵਾਸਤੇ ਗਿਆਰਾਂ ਨਾਕੇ ਅਸੀਂ ਤੈਨਾਤ ਕੀਤੇ ਹੈਗੇ, ਜਿਹੜੇ ਕੱਲ੍ਹ ਸ਼ਾਮ ਤੋਂ ਜਿਹੜਾ ਹੈਗਾ ਉਹ ਅ, ਕੰਮ ਕਰ ਰਹੇ ਹੈਗੇ। ਪੂਰੇ ਜ਼ਿਲ੍ਹੇ ਦੀ ਜੇਕਰ ਮੈਂ ਗੱਲ ਕਰਾਂ ਤਾਂ ਪੂਰੇ ਜ਼ਿਲ੍ਹੇ ਵਿੱਚ ਤੇਰਾਂ ਸੌ ਤੋਂ ਜ਼ਿਆਦਾ ਮੁਲਾਜ਼ਮ ਇਸੀ ਅ, ਚੋਣ ਪ੍ਰਕਿਰਿਆ ਨੂੰ ਸੁਰੱਖਿਅਤ ਤੇ ਬੜਾ ਪੀਸਫੁਲ ਰੱਖਣ ਵਾਸਤੇ ਕੰਮ ਕਰ ਰਹੇ ਹੋਣਗੇ, ਜਿਹਦੇ ਵਿੱਚ ਇੰਟਰਸਟੇਟ ਨਾਕੇ ਤੇ ਇੰਟਰ ਡਿਸਟ੍ਰਿਕਟ ਨਾਕੇ ਆਪਣੇ ਚੌਦਾਂ ਨਾਕੇ ਹੋਣਗੇ। ਨਾਲ ਜਿਹੜੇ ਬਾਕੀ ਸਾਰੇ ਮੁਲਾਜ਼ਮ ਆਪਣੇ ਆਪਣੇ ਏਰੀਏ 'ਚ ਵੱਖ-ਵੱਖ ਡਿਊਟੀਆਂ, ਜਿੱਦਾਂ ਨਾਕਾਬੰਦੀ ਹੈਗੀ, ਚੈਕਿੰਗ ਹੈਗੀ ਆ, ਹੋਰ ਸਾਰੀ ਚੀਜ਼ਾਂ ਉਹ ਕਰ ਰਹੇ ਹੋਣਗੇ। ਤੇ ਇਸ ਸੰਬੰਧ ਵਿੱਚ ਜਿਹੜਾ ਹੈਗਾ ਸਾਰਿਆਂ ਨੂੰ ਬਰੀਫਿੰਗ ਕੀਤੀ ਗਈ ਹੈਗੀ, ਈਵੀਐਮ ਦੀ ਸੁਰੱਖਿਆ ਤੋਂ ਲੈ ਕੇ ਜਿਹੜੇ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਡਾਇਰੈਕਸ਼ਨਸ ਤੇ ਜਿਹੜੇ ਸਿਕਿਉਰਿਟੀ ਪ੍ਰੋਟੋਕੋਲਸ ਹੈਗੇ ਉਹਨਾਂ ਬਾਰੇ, ਐਟ the same time ਜਿਹੜਾ ਇੱਕ ਕੰਡਕਟ ਹੁੰਦਾ ਪੁਲਿਸ ਦਾ ਉਸ ਬਾਰੇ ਕਿ ਜਿਹੜਾ ਲੋਕਾਂ ਨੂੰ ਬੜਾ ਪੋਲਾਈਟ ਤਰੀਕੇ ਨਾਲ ਡੀਲ ਕੀਤਾ ਜਾਵੇ, but at the same time ਕਾਨੂੰਨ ਵਿਵਸਥਾ ਤੇ ਜਿਹੜਾ ਐਸਓਪੀ ਹੈਗਾ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਇਸ਼ੂ ਕੀਤਾ ਹੋਇਆ, ਉਹਨੂੰ ਸਟ੍ਰਿਕਟਲੀ ਫੋਲੋ ਕੀਤਾ ਜਾਵੇ, ਤੇ ਉਹਦੇ ਬਾਰੇ ਬਰੀਫ ਕੀਤਾ ਗਿਆ ਹੈਗਾ। ਅਸੀਂ ਕਮਿਟਡ ਹਾਂ peaceful, free and fair election ਕਰਾਉਣ ਵਾਸਤੇ ਜੀ।
ਸਰ, ਜਿਹੜੇ ਸੈਂਸਿਟਿਵ ਬੂਥ ਹੈ ਇਸ ਖੇਤਰ ਦੇ ਵਿੱਚ ਕਿੰਨੇ ਕੁ ਔਰ ਉਹਨਾਂ ਵਾਸਤੇ ਵਿਸ਼ੇਸ਼ ਕੋਈ?
ਇਸ ਇਸ ਅ, ਹਲਕਾ ਚੱਬੇਵਾਲ ਵਿੱਚ ਪੱਚੀ ਲੋਕੇਸ਼ਨਸ ਜਿਹੜੀ ਹੈਗੀ ਉਹ ਵਲਨਰੇਬਲ ਆਇਡੈਂਟੀਫਾਈ ਕੀਤੀ ਗਈ ਹੈਗੀ। ਉਹਨਾਂ ਲੋਕੇਸ਼ਨਸ ਤੇ ਜਿਵੇਂ ਕਿ ਤੁਹਾਨੂੰ ਪਤਾ ਆਪਣੇ ਕੋਲ ਤਿੰਨ ਕੰਪਨੀਜ਼ ਆਈਟੀਬੀਪੀ, ਬੀਐਸਐਫ ਤੇ ਸਟੇਟ ਆਰਮਡ ਪੁਲਿਸ ਫੋਰਸ ਤੋਂ ਆਈ ਵੀ ਹੈਗੀ, ਤੇ ਉਹ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਮੁਤਾਬਿਕ ਤੇ ਪ੍ਰੋਟੋਕਾਲ ਮੁਤਾਬਿਕ ਉਹਨਾਂ ਦੀ ਤੈਨਾਤੀ ਨਾਲ ਜਿਹੜਾ ਹੈਗਾ ਜ਼ਿਲ੍ਹਾ ਪੁਲਿਸ ਦੀ ਤੈਨਾਤੀ ਉਹਨਾਂ ਦੇ ਨਾਲ ਕੀਤੀ ਗਈ ਹੈਗੀ, ਜਿਹੜਾ ਕਿ ਅ, ਉਹਦੀ ਸੈਂਸਿਟੀਵਿਟੀ ਦੇ ਹਿਸਾਬ ਨਾਲ ਇੱਕ ਪ੍ਰੋਟੋਕਾਲ ਹੁੰਦਾ, ਉਹਦੇ ਹਿਸਾਬ ਨਾਲ ਤੈਨਾਤੀ ਕੀਤੀ ਗਈ ਹੈ।
ਬਹੁਤ ਬਹੁਤ ਸੋ ਦੋਸਤੋ, ਇਹ ਸਨ ਐਸਐਸਪੀ ਸੁਰਿੰਦਰ ਲਾਂਬਾ, ਜਿਨ੍ਹਾਂ ਨੇ ਸੁਰੱਖਿਆ ਵਿਵਸਥਾ ਨੂੰ ਲੈ ਕੇ ਜਿਹੜੀਆਂ ਚੋਣਾਂ ਹੋ ਰਹੀਆਂ ਉਸ ਵਿੱਚ ਬਹੁਤ ਵਧੀਆ ਤਰੀਕੇ ਨਾਲ ਦੱਸਿਆ।
Thank you.
ਕੋਸ਼ਿਸ਼ ਕਰ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈ। ਧੰਨਵਾਦ। Thank you ma'am, please.